ਇੱਥੇ ਕੋਈ ਹੱਲ ਨਹੀਂ ਹੋ ਰਿਹਾ ਹੈਗਾ, ਨਾ ਸਾਡੀ ਕਿਤੇ ਕੋਈ ਸੁਣਵਾਈ ਹੋ ਰਹੀ ਹੈ। ਅਸੀਂ ਬਹੁਤ ਵਾਰ ਕੰਪਲੇਂਟਾਂ ਕਰ ਚੁੱਕੇ ਹਾਂ, ਬਹੁਤ ਵਾਰ ਲੇਡੀਜ਼ ਖੁਦ ਜਾ ਜਾ ਕੇ ਕਮਿਸ਼ਨਰ ਦੇ ਆਫਿਸ ਜਾ ਜਾ ਕੇ ਕਹਿੰਦੇ ਨੇ, ਪਰ ਉੱਥੇ ਕੋਈ ਕਿਸੇ ਦੇ ਅਸਰ ਨਹੀਂ ਹੁੰਦਾ ਹੈਗਾ।
ਤੇ ਗੰਦ 'ਚ ਅਸੀਂ ਬੈਠੇ ਹਾਂ, ਉਹ ਬਹੁਤ ਸਾਫ਼ ਸੁਥਰੀ ਜਗ੍ਹਾ ਤੇ ਬੈਠੇ ਆ। ਸਾਨੂੰ ਪਤਾ ਸਾਡੇ ਬਜ਼ੁਰਗ ਹੈ, ਸਾਡੇ ਬੱਚੇ ਹੈ, ਕਿਸ ਤਰ੍ਹਾਂ ਅਸੀਂ ਬਾਹਰ ਨਿਕਲਦੇ ਆ।
ਤੁਸੀਂ ਦੇਖੋਗੇ, ਰਾਤ ਨੂੰ ਆ ਕੇ ਕਵਰੇਜ ਕਰ ਲਈਓ, ਇੱਕ ਵੀ ਲਾਈਟ ਨਹੀਂ ਚੱਲਦੀ। ਸਭ ਤੋਂ ਵੱਧ ਚੋਰੀਆਂ ਵੀ ਉਰੇ ਹੁੰਦੀਆਂ। ਉਸ ਤੋਂ ਬਾਅਦ ਇਹ ਪਾਣੀ ਦੇਖੋ ਖੜਾ ਪਿਆ, ਪੀਣ ਵਾਲਾ ਪਾਣੀ ਮਤਲਬ ਗੰਦਾ ਆਉਂਦਾ। ਉਰੇ ਤਾਂ ਕੋਈ ਵੀ ਐਸਾ ਨਹੀਂ ਹੈ ਜਿਹੜਾ ਪ੍ਰਸ਼ਾਸਨ ਸਾਨੂੰ ਕੋਈ ਸਹੂਲਤ ਦਿੰਦਾ ਹੋਵੇ।
ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਅਸੀਂ ਤੁਹਾਨੂੰ ਇੱਕ ਪਟਿਆਲਾ ਦੀ ਨਿਊ ਮਹਿੰਦਰਾ ਕਲੋਨੀ ਦੀ ਤਸਵੀਰ ਦਿਖਾ ਰਹੇ ਹਾਂ। ਇਹ ਮੇਰੇ ਪਿੱਛੇ ਜਿਹੜੀ ਇਹ ਕੋਈ ਨਦੀ ਨਹੀਂ ਹੈਗੀ, ਇਹ ਸੜਕ ਹੈ, ਮਹੱਲਾ ਹੈਗਾ। ਮਹੱਲੇ ਦੇ ਜਿਹੜੇ ਲੋਕ ਹੈਗੇ ਆ ਬਹੁਤ ਹੀ, ਕਿਉਂਕਿ ਦੇਖ ਰਹੇ ਹੋ ਸੀਵਰੇਜ ਦਾ ਜਿਹੜਾ ਪਾਣੀ ਹੈ ਉਹ ਪੂਰਾ ਬੈਕ ਮਾਰਦਾ। ਸਾਰੇ ਮਹੱਲੇ ਦੇ ਲੋਕ ਖੜੇ ਨੇ, ਲੋਕ ਬਹੁਤ ਦੁਖੀ ਨੇ ਨਗਰ ਨਿਗਮ ਤੋਂ, ਪ੍ਰਸ਼ਾਸਨ ਤੋਂ, ਕਿਉਂਕਿ ਨਗਰ ਨਿਗਮ ਦਾ ਜਿਹੜਾ ਅਹ, ਸੀਵਰੇਜ ਦਾ ਪਾਣੀ ਹੈ ਉਹ ਉਰੇ ਬੈਕ ਹੋ ਜਾਂਦਾ ਹੈ। ਤਸਵੀਰ ਇਵੇਂ ਦੀ ਲੱਗ ਰਹੀ ਹੈ ਕਿ ਜਿਵੇਂ ਕੋਈ ਨਾਲਾ ਹੋਵੇ। ਇਹ ਨਾਲਾ ਨਹੀਂ, ਇਹ ਸੜਕ ਹੈ, ਮੁਹੱਲਾ ਹੈਗਾ। ਅਸੀਂ ਗੱਲ ਵੀ ਕਰਦੇ ਹਾਂ ਜਿਹੜੇ ਜਿਹੜੇ ਇਲਾਕੇ ਦੇ ਲੋਕ ਵੀ ਹੈਗੇ ਆ, ਉਹਨਾਂ ਨਾਲ ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ। ਇਹ ਕੀ ਨਗਰ ਨਿਗਮ ਨੂੰ ਕੋਈ ਕੀਤੀ ਹੈ ਕੰਪਲੇਂਟ ਤੁਸੀਂ?
ਬਹੁਤ ਵਾਰੀ ਕਰ ਚੁੱਕੇ ਆ, ਪਰ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਆ, ਕਿਉਂਕਿ ਗੰਦ 'ਚ ਅਸੀਂ ਬੈਠੇ ਹਾਂ, ਉਹ ਬਹੁਤ ਸਾਫ਼ ਸੁਥਰੀ ਜਗ੍ਹਾ ਤੇ ਬੈਠੇ ਆ। ਸਾਨੂੰ ਪਤਾ ਸਾਡੇ ਬਜ਼ੁਰਗ ਹੈ, ਸਾਡੇ ਬੱਚੇ ਹੈ, ਕਿਸ ਤਰ੍ਹਾਂ ਅਸੀਂ ਬਾਹਰ ਨਿਕਲਦੇ ਆ।
ਇਵੇਂ ਲੱਗ ਰਿਹਾ ਜਿਵੇਂ ਕੋਈ ਨਦੀ ਹੋਵੇ, ਇਵੇਂ ਲੱਗ ਰਿਹਾ।
ਇਹ ਨਾਲਾ ਹੀ ਹੈ, ਗੰਦਾ ਨਾਲਾ ਇਹ। ਐਨ- ਇੰਨੇ ਟਾਈਮ ਤੋਂ, ਛੇ ਮਹੀਨਿਆਂ ਤੋਂ ਇਹ ਸਮੱਸਿਆ ਸਾਨੂੰ ਲਗਾਤਾਰ ਆ ਰਹੀ ਹੈ।
ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ?
ਕਿਸੇ ਟਾਈਮ ਵੀ ਪਾਣੀ ਸਾਫ਼ ਨਹੀਂ ਹੋ ਰਿਹਾ ਇੱਥੋਂ ਦੀ। ਹਰ ਟਾਈਮ ਅਸੀਂ ਇਸ ਗੰਦੇ ਪਾਣੀ ਚੋਂ ਨਿਕਲਦੇ ਆ। ਕਈ ਵਾਰੀ ਬੱਚੇ ਗਿਰਦੇ ਵੀ ਆ, ਬਜ਼ੁਰਗ ਵੀ ਸਾਡੇ ਗਿਰਦੇ ਆ ਇੱਥੋਂ।
ਅੱਛਾ, ਕਾਰਪੋਰੇਸ਼ਨ ਵਾਲੇ ਆਨੇ ਆ ਕੇ ਬਸ ਠੀਕ?
ਸਫਾਈ ਕਰਦੇ ਆ, ਆਪਣੇ ਵੱਲੋਂ ਕਰਕੇ ਜਾਂਦੇ ਆ, ਪਰ ਉਹ ਦੂਸਰੇ ਦਿਨ ਸਵੇਰੇ ਫੇਰ ਉਸੇ ਤਰ੍ਹਾਂ ਹੋ ਜਾਂਦਾ ਹੈ।
ਤੁਸੀਂ ਵੀ ਉਰੀ ਰਹਿੰਦੇ ਹੋ ਜੀ?
ਹਾਂਜੀ, ਅਸੀਂ ਵੀ ਇੱਥੇ ਹੀ ਰਹਿੰਦੇ ਹਾਂ।
ਬਹੁਤ ਬੁਰਾ ਹਾਲ ਹੈ ਉਰੇ ਤਾਂ ਬੱਚੇ।
ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਛੇ ਮੰਥ ਤੋਂ ਡੇਲੀ ਅਸੀਂ ਇਸੀ ਨਾਲ ਸਮੱਸਿਆ ਨਾਲ ਉਲਝ ਰਹੇ ਹਾਂ। ਇੱਥੇ ਕੋਈ ਹੱਲ ਨਹੀਂ ਹੋ ਰਿਹਾ ਹੈਗਾ, ਨਾ ਸਾਡੀ ਕਿਤੇ ਕੋਈ ਸੁਣਵਾਈ ਹੋ ਰਹੀ ਹੈ। ਅਸੀਂ ਬਹੁਤ ਵਾਰ ਕੰਪਲੇਂਟਾਂ ਕਰ ਚੁੱਕੇ ਹਾਂ, ਬਹੁਤ ਵਾਰ ਲੇਡੀਜ਼ ਖੁਦ ਜਾ ਜਾ ਕੇ ਕਮਿਸ਼ਨਰ ਦੇ ਆਫਿਸ ਜਾ ਜਾ ਕੇ ਕਹਿੰਦੇ ਨੇ, ਪਰ ਉੱਥੇ ਕੋਈ ਕਿਸੇ ਦੇ ਅਸਰ ਨਹੀਂ ਹੁੰਦਾ ਹੈਗਾ।
ਉਹ ਬਿਲਕੁਲ ਲੋਕ ਹੈਗੇ, ਪਰ ਬਾਕੀ ਇੱਧਰ ਵੀ ਹੈਗੇ ਆ। ਤੁਸੀਂ ਵੀ ਬਹੁਤ ਜੀ ਉਰੇ ਰਹਿੰਦੇ ਹੋ, ਕਿਵੇਂ ਕਾਰਪੋਰੇਸ਼ਨ ਵਾਲੇ ਆਉਂਦੇ ਆ, ਕੀ ਹਿਸਾਬ ਕਿਤਾਬ ਹੈ?
ਮੋਟਰਾਂ ਚਲਾਉਂਦੇ ਨਹੀਂ। ਅੱਗੇ ਸਰ ਸ਼ਾਮ ਨੂੰ ਪਾਣੀ ਨਿਕਲਦਾ ਸੀਗਾ, ਹੁਣ ਤਿੰਨ ਚਾਰ ਦਿਨਾਂ ਤੋਂ ਸਵੇਰੀ ਨਦੀ ਬਣ ਜਾਂਦੀ ਹੈ, ਅੱਠ ਨੌਂ ਵਜੇ ਤੋਂ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ। ਹਾਲਾਤ ਤੁਹਾਡੇ ਸਾਹਮਣੇ ਹੈ, ਸਾਡੀ ਕੋਈ ਝੂਠ ਬੋਲਣ ਵਾਲੀ ਗੱਲ ਨਹੀਂ ਹੈ। ਸਾਡਾ ਤਾਂ ਸਾਰੇ ਅਸੀਂ ਹੁਣ ਇਹ ਕਲੋਨੀ ਦਾ ਨਾਮ ਨਿਊ ਮਹਿੰਦਰਾ ਤੋਂ ਨਰਕ ਕਲੋਨੀ ਰੱਖਣ ਵਾਲੇ ਹਾਂ ਜੀ।
ਬਿਲਕੁਲ, ਮੈਂ ਹੋਰ ਤੁਹਾਨੂੰ ਇੱਕ ਤਸਵੀਰ, ਤੇ ਤੁਸੀਂ ਦੇਖ ਰਹੇ ਹੋ ਬਿਮਾਰੀਆਂ, ਮੱਛਰ।
ਆ ਸੱਦਾ ਦੇ ਰਿਹਾ, ਕੋਈ ਛੋਟੀ ਜਿਹੀ ਨਹੀਂ ਹੈਗੀ ਵੀ ਕੋਈ ਟੋਆ ਨਹੀਂ, ਸਿਰੇ ਤੱਕ ਦੇਖ ਸਕਦੇ ਹੋ ਕਿ ਸੌ ਦੇ ਕਰੀਬ, ਕਿਉਂਕਿ ਉਹ ਕਲੋਨੀ ਆ ਪਟਿਆਲੇ ਦੀ ਨਿਊ ਮਹਿੰਦਰਾ ਕਲੋਨੀ। ਇਹਨਾਂ ਦੀ ਪਹਿਲਾਂ ਅਸੀਂ ਵੀ ਕਵਰੇਜ ਕੀਤੀ ਸੀ, ਉਦੋਂ ਵੀ ਇਹਨਾਂ ਦਾ ਇਹੀ ਸਮੱਸਿਆ ਦਾ ਹੱਲ ਸੀ, ਪਰ ਹੁਣ ਦੇਖ ਰਹੇ ਹੋ ਆਲੇ ਦੁਆਲੇ ਦੇ ਜਿਹੜੇ ਲੋਕ ਵੀ ਹੈਗੇ ਆ ਜਿਹੜੇ ਦੁਖੀ ਹੈ, ਕਿਉਂਕਿ ਇੱਧਰਲੇ ਪਾਸੇ ਤੁਸੀਂ ਦੇਖਦੇ ਹੋ ਜਦੋਂ ਇੱਧਰੋਂ ਕੋਈ ਵੀ ਆਉਂਦਾ ਤਾਂ ਉਰੇ ਤੋਂ ਸਟਾਰਟ ਹੈ। ਇਹਨਾਂ ਦੇ ਲੋਕ ਕਹਿੰਦੇ ਵੀ ਕਾਰਪੋਰੇਸ਼ਨ ਨੂੰ ਕੰਪਲੇਂਟ ਕਰਦੇ ਆ, ਆਉਂਦੇ ਆ, ਆਉਣ ਤੋਂ ਬਾਅਦ ਮੁੜ ਕੇ ਫੇਰ ਉਹੀ ਹੱਲ ਹੈ, ਸਮੱਸਿਆ ਦਾ ਹੱਲ ਕੁਛ ਨਹੀਂ। ਇਲਾਕੇ ਦੇ ਕੌਂਸਲਰ, ਸਾਬਕਾ ਕੌਂਸਲਰ ਹੈ ਸੰਦੀਪ ਮਲਹੋਤਰਾ, ਅਸੀਂ ਗੱਲ ਮਲਹੋਤਰਾ ਜੀ, ਤੁਸੀਂ ਤਾਂ ਕੌਂਸਲਰ, ਹੱਲ ਕਿਉਂ ਨਹੀਂ ਨਿਕਲ ਰਿਹਾ?
ਪਹਿਲਾਂ ਇਹਦਾ ਅਸੀਂ ਹੱਲ ਕੀਤਾ ਸੀਗਾ, ਇੱਕ ਕੁਆਟਰਾਂ ਦੇ ਵਿੱਚੋਂ ਲਾਈਨ ਪਵਾਈ ਸੀਗੀ ਨਵੀਂ ਸੀਵਰੇਜ ਦੀ। ਤੇ ਹੁਣ ਕੀ ਦਿੱਕਤ ਹੈ, ਇਹਦਾ ਹੱਲ ਇਹਦਾ ਹੱਲ ਕੋਈ ਨਹੀਂ ਕਰ ਸਕਦਾ। ਇਹਦਾ ਹੱਲ ਸਿਰਫ ਔਰ ਸਿਰਫ ਕਮਿਸ਼ਨਰ ਸਾਹਿਬ ਕਰ ਸਕਦੇ ਹੈ। ਇਹਨਾਂ ਦੇ ਉੱਥੇ ਸੋਲਰ ਐਚਪੀ ਪਲਾਂਟ ਲੱਗਿਆ ਪਿਆ, ਉੱਥੇ ਵੱਡੀਆਂ ਮੋਟਰਾਂ ਹੋਣ ਕਰਕੇ ਬਿਜਲੀ ਦਾ ਬਿੱਲ ਜ਼ਿਆਦਾ ਆਉਂਦਾ, ਉਹ ਤਾਂ ਕਰਕੇ ਮੋਟਰਾਂ ਚਲਾਉਂਦੇ ਨਹੀਂ। ਜੇ ਮੋਟਰਾਂ ਚੱਲੀ ਜਾਣ, ਸਾਡੇ ਏਰੀਏ ਦਿੱਕਤ ਨਹੀਂ ਆਉਂਦੀ। ਹਾਂ, ਪਹਿਲਾਂ ਪਹਿਲਾਂ ਕਿੰਨੀ ਦੇਰ ਦਾ ਪਾਣੀ ਨਹੀਂ ਆਉਂਦਾ ਸੀਗਾ, ਹੁਣ ਛੇ ਮਹੀਨੇ ਤੋਂ ਜਦੋਂ ਦੀ ਇਹ ਸਰਕਾਰ ਵੀ ਚੇਂਜ ਹੋਈ ਹੈ ਤੇ ਤੁਸੀਂ ਹਾਲ ਦੇਖਿਆ ਹੋਣਾ ਕਿ ਇਹ ਸੜਕ ਤਾਂ ਹੈ ਨਹੀਂ। ਤੁਹਾਨੂੰ ਇਹਨਾਂ ਨੇ ਮਤਲਬ ਕਿ ਇਸ ਸਰਕਾਰ ਨੇ ਇਹ ਨਾਲਾ ਗਿਫਟ ਦੇਤਾ ਪ੍ਰਸ਼ਾਸਨ ਨੇ।
ਤੁਸੀਂ ਇਹ ਦੇਖਦੇ ਵੀ ਕਿਉਂਕਿ ਨਰਕ ਬਿਮਾਰੀਆਂ ਨੂੰ ਸੱਦਾ ਵੀ ਹੈਗਾ, ਤੁਸੀਂ ਵੀ ਰਹੇ ਹੋ ਕੌਂਸਲਰ ਰਹੇ ਹੋ, ਕਮਿਸ਼ਨਰ ਨੂੰ ਵੀ ਮਿਲੇ ਹੋ, ਆਂਦੇ ਵੀ ਹੈਗੇ, ਕਰਕੇ ਕੀ ਜਾਂਦੇ ਆ ਫਿਰ ਜਿਹੜੇ ਅੱਡੀ ਅੱਡੀ ਬਣੀ?
ਇਹ ਕੁਛ ਨਹੀਂ ਕਰਕੇ ਜਾਂਦੇ ਜੀ। ਇਹ ਆਣਗੇ, ਅਸੀਂ ਐਸਟੀਪੀ ਪਲਾਂਟ ਚਲਾ ਦਾਂਗੇ, ਅਸੀਂ ਮੋਟਰਾਂ ਚਲਾ ਦਾਂਗੇ, ਐਵੇਂ ਕਹਿ ਕੇ ਚਲੇ ਜਾਂਦੇ ਆ। ਤੋ ਤੁਹਾਨੂੰ ਪਹਿਲਾਂ ਵੀ ਪਤਾ ਹੋਣਾ, ਉਰੇ ਡਾਇਰੀਆ ਸਭ ਤੋਂ ਵੱਧ ਬਿਮਾਰੀਆਂ ਇਸ ਏਰੀਏ 'ਚ ਫੈਲਦੀਆਂ। ਇਹ ਜਿਹੜਾ ਪਾਣੀ ਸਾਰਾ ਦਿਨ ਸੀਵਰੇਜ ਦਾ ਖੜਾ ਰਹਿੰਦਾ, ਇਹ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਲੋਕੀ ਟੂਟੀਆਂ 'ਚੋਂ ਨਾ ਸੀਵਰੇਜ ਦਾ ਪਾਣੀ ਕੱਢਦੇ ਆ। ਤੇ ਪਹਿਲਾਂ ਵੀ ਡਾਇਰੀਆ ਕਰਕੇ ਉਰੇ ਦੋ ਮੌਤਾਂ ਹੋ ਚੁੱਕੀਆਂ। ਸਭ ਤੋਂ ਵੱਧ ਡਾਇਰੀਆ ਵੀ ਉਰੇ ਫੈਲਦਾ, ਡੇਂਗੂ ਵੀ ਉਰੇ ਫੈਲਦਾ। ਤੇ ਉਰੇ ਤੁਸੀਂ ਦੇਖੋਗੇ, ਰਾਤ ਨੂੰ ਆ ਕੇ ਕਵਰੇਜ ਕਰ ਲਈਓ, ਇੱਕ ਵੀ ਲਾਈਟ ਨਹੀਂ ਚੱਲਦੀ। ਸਭ ਤੋਂ ਵੱਧ ਚੋਰੀਆਂ ਵੀ ਉਰੇ ਹੁੰਦੀਆਂ। ਉਸ ਤੋਂ ਬਾਅਦ ਇਹ ਪਾਣੀ ਦੇਖੋ ਖੜਾ ਪਿਆ, ਪੀਣ ਵਾਲਾ ਪਾਣੀ ਮਤਲਬ ਗੰਦਾ ਆਉਂਦਾ। ਉਰੇ ਤਾਂ ਕੋਈ ਵੀ ਐਸਾ ਨਹੀਂ ਹੈ ਜਿਹੜਾ ਪ੍ਰਸ਼ਾਸਨ ਸਾਨੂੰ ਕੋਈ ਸਹੂਲਤ ਦਿੰਦਾ ਹੋਵੇ।
ਤਾਂ ਬਿਲਕੁਲ ਗੱਲ ਠੀਕ ਹੈ, ਪਰ ਇਹ ਕੌਂਸਲਰ ਹੈ, ਕਿਉਂਕਿ ਕੌਂਸਲਰ ਨੂੰ ਪਤਾ ਹੁੰਦਾ, ਕਾਰਪੋਰੇਸ਼ਨ ਦੀਆਂ ਮੀਟਿੰਗਾਂ 'ਚ ਜਾਂਦੇ ਆ, ਇਹਨਾਂ ਨੂੰ ਪਤਾ ਹੁੰਦਾ ਸ਼ਹਿਰ ਦੀ ਕਿੱਥੇ ਕਿੱਥੇ ਕਿਆ ਹੈ। ਇਹਨਾਂ ਦਾ ਦੋਸ਼ ਹੈ ਕਿ ਜਿਹੜਾ ਮੈਂ ਆਪਣਾ ਸ਼ੇਰ ਮਾਜਰੇ ਇੱਕ ਪਲਾਂਟ ਲਗਾਇਆ ਪਿਆ ਕਾਰਪੋਰੇਸ਼ਨ ਦਾ, ਜਿਹੜਾ ਸਾਰੇ ਸ਼ਹਿਰ ਦੇ ਸੀਵਰੇਜ ਪਾਣੀ ਨੂੰ ਉੱਥੇ ਪਲਾਂਟ ਕੀਤਾ ਜਾਂਦਾ, ਪਰ ਇਹਨਾਂ ਦਾ ਦੋਸ਼ ਹੈ ਕਿ ਉੱਥੇ ਮੋਟਰਾਂ ਨਹੀਂ ਚਲਾਈ ਜਾਂਦੀਆਂ। ਅਗਰ ਮੋਟਰ ਨਹੀਂ ਚਲੇਗੀ, ਸੀਵਰੇਜ ਪਾਈਪ ਜਿਹੜਾ ਕਿ ਬੈਕ ਆਉਂਦਾ, ਬੈਕ ਆਨ ਕਰਕੇ, ਕਿਉਂਕਿ ਇਹ ਮੈਂ ਤੁਹਾਨੂੰ ਦਿਖਾ ਹੁਣ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ, ਤੁਸੀਂ ਤੋਂ ਤਸਵੀਰ ਤੋਂ ਦੇਖ ਸਕਦੇ ਹੋ ਕਿ ਅਗਰ ਉਰੋਂ ਕਿਸੇ ਨੇ ਜਾਣਾ ਤੇ ਅਗਲਾ ਕਿੰਨਾ ਕਿੰਨਾ ਪਾਣੀ ਹੈ। ਇਲਾਕੇ ਦੇ ਲੋਕ ਵੀ ਖੜੇ ਆ ਉਰੇ, ਸਾਰੇ ਬੱਚੇ ਵੀ ਹੈਗੇ ਆ, ਹੋਰ ਵੀ ਆ, ਪਰ ਬਿਮਾਰੀਆਂ ਵੀ ਉਰੇ ਜਿਹੜੀਆਂ ਕਿ ਫੈਲਦੀਆਂ। ਪਿਛਲੇ ਦਿਨੀ ਵੀ ਉਰੇ ਡਾਇਰੀਆ ਫੈਲਿਆ, ਉਦੋਂ ਵੀ ਦੋ ਮੌਤਾਂ ਹੋਈਆਂ। ਉਸ ਤੋਂ ਇਲਾਵਾ ਮਲੇਰੀਆ, ਡੇਂਗੂ, ਮਤਲਬ ਇਹ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਚਾਹੀਦਾ ਇਸ ਕਲੋਨੀ ਦੀ ਸਮੱਸਿਆ ਦਾ ਹੱਲ ਕਰਾਇਆ ਜਾਵੇ, ਕਿਉਂਕਿ ਇਹ ਉਹ ਲੋਕ ਹੈ ਜਿਹੜੇ ਕਿ ਆਪਦੀ ਰੋਜ਼ ਦੀ ਰੋਟੀ ਕਮਾਉਣ ਵਾਲੇ ਲੋਕ ਹੈ। ਕੋਈ ਅਮੀਰਾਂ ਦਾ ਮਹੱਲਾ ਨਹੀਂ ਉਰੇ। ਹਰ ਇੱਕ ਖੁਦ ਕੀ ਕਾਉਂਸਲਰ ਜਿਹੜੇ ਉਰੇ ਦੇ ਸਾਬਕਾ ਹੈਗਾ ਸੰਦੀਪ ਮਲਹੋਤਰਾ, ਇਹ ਵੀ ਇਸੀ ਮਹੱਲੇ 'ਚ ਰਹਿੰਦੇ ਨੇ। ਪਰ ਜਿਹੜੀ ਪਾਣੀ ਦੀ ਸਮੱਸਿਆ ਹੈਗੀ ਹੈ, ਬਹੁਤ ਵੱਡੀ ਸਮੱਸਿਆ ਹੈ। ਇੱਕ ਨਦੀ ਦਾ ਰੂਪ ਜਿਹੜੀ ਕਿ ਧਾਰ ਗਈ ਹੈ। ਬੱਚੇ ਵੀ ਖੜੇ ਹੈਗੇ ਆ। ਮਾਤਾ ਜੀ, ਤੁਸੀਂ ਵੀ ਉਰੇ ਹੈਗੇ, ਬਹੁਤ ਔਖਾ ਹੁੰਦਾ ਹੈਗਾ ਪਾਣੀ ਤੋਂ?
ਬੜਾ ਔਖਾ ਜੀ ਉਰੇ, ਸਮੈਲ ਤਾਂ ਦੇਖੋ ਕਿੰਨੀ ਆ ਰਹੀ ਹੈ। ਕੋਈ ਸੁੱਖ ਨਹੀਂ ਹੈ ਇਸ ਕਲੋਨੀ 'ਚ, ਗੰਦੀ ਕਲੋਨੀ ਹੈ ਇਹ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਤੁਸੀਂ ਆਪ ਹੀ ਦੇਖ ਰਹੇ ਹੋ ਵੀ ਇਹ ਚੰਗੀ ਕਲੋਨੀ ਹੈ? ਰਿਸ਼ਤੇਦਾਰ ਨੂੰ ਆਉਣ ਕੀ ਬੁਲਾਈਏ, ਕੋਈ ਨਹੀਂ ਆਉਂਦੇ। ਉਹ ਕਹਿੰਦਾ ਕਿਹੜੀ ਕਲੋਨੀ 'ਚ ਬੈਠੇ ਹੋ, ਮਕਾਨ ਵੇਚੋ ਉਰੇ ਤੋਂ।
ਬਿਲਕੁਲ ਗੱਲ ਠੀਕ ਹੈ, ਕਹਿੰਦੇ ਰਿਸ਼ਤੇਦਾਰ ਵੀ ਨਹੀਂ ਸਾਡੇ ਆਂਦੇ। ਰਿਸ਼ਤੇਦਾਰ ਕੀ ਆਣਗੇ? ਰਿਸ਼ਤੇਦਾਰ ਆਣਗੇ, ਰਿਸ਼ਤੇਦਾਰ ਕਹਿਣਗੇ ਤੁਹਾਡੇ ਘਰ ਦੇ ਬਾਹਰ ਆ ਦੇਖੋ ਨਾ ਕਾ- ਰੇਹੜੀ ਵਾਲਾ ਆ ਰਿਹਾ। ਅਗਰ ਕੋਈ ਉੱਧਰੋਂ ਕੋਈ ਪੈ- ਸਕੂਟਰ ਤੇ ਆ ਰਿਹਾ। ਤੁਸੀਂ ਦੇਖ ਰਹੇ ਹੋ ਕਿ ਪਾਣੀ ਕਿੰਨੀ, ਕੋਈ ਇਹ ਛੋਟਾ ਨਹੀਂ, ਇਹ ਸਿਰੇ ਤੱਕ ਹੈ, ਕਿਉਂਕਿ ਉਰੋਂ ਜਿਹੜੀ ਪ- ਲਾਈਨ ਜਾ ਰਹੀ ਹੈ, ਇਹ ਪਲਾਂਟ ਤੱਕ ਜਾ ਰਹੀ ਹੈ, ਸ਼ੇਰ ਮਾਜਰੇ ਜਾ ਰਹੀ ਹੈ। ਉੱਥੇ ਸਾਰਾ ਪਾਣੀ ਜਿਹੜਾ ਕਾਰਪੋਰੇਸ਼ਨ ਦਾ ਹੈਗਾ, ਉੱਥੇ ਜਾ ਕੇ ਸਾਰਾ ਪਾਣੀ ਗਿਰਦਾ ਹੈ। ਪਰ ਮੋਟਰਾਂ ਨਾ ਚਲਾਨ ਕਰਕੇ ਬਹੁਤ ਔਖਾ। ਇਲਾਕੇ ਦੇ ਲੋਕ ਆ ਰਹੇ ਆ, ਤੁਸੀਂ ਦੇਖ ਰਹੇ ਹੋ ਵੀ ਬਗੈਰ ਐਕਟਿਵਾ ਤੋਂ ਅਗਲਾ ਆਪਣੇ ਘਰੋਂ ਨਹੀਂ ਨਿਕਲ ਸਕਦਾ। ਤੁਸੀਂ ਦੇਖ ਵੀ ਰਹੇ ਹੋ ਪਾਣੀ ਕਿੰਨਾ ਕਿੰਨਾ ਜ਼ਿਆਦਾ ਹੈ, ਤੋਂ ਪਿੱਛੇ ਵੀ ਦੇਖ ਰਹੇ ਹੋ। ਸੋ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ, ਇਸ ਇਲਾਕੇ ਦੀ ਸਮੱਸਿਆ ਕਨੀ ਧਿਆਨ ਦਿੱਤਾ ਜਾਵੇ। ਇਹ ਲੋਕ ਬਹੁਤ ਹੀ ਕਾਫੀ ਟਾਈਮ ਤੋਂ ਦੁਖੀ ਨੇ ਇਸ ਸਮੱਸਿਆ ਕਰਕੇ। ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ, ਸੀਨੀਅਰ ਅਧਿਕਾਰੀਆਂ ਨੂੰ ਚਾਹੀਦਾ ਹੈ, ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਚਾਹੀਦਾ ਹੈ, ਬੇਸ਼ੱਕ ਉਹ ਨਵੇਂ ਆਏ ਨੇ, ਉਹਨਾਂ ਨੂੰ ਚਾਹੀਦਾ ਹੈ ਇਸ ਏਰੀਏ 'ਚ ਖੁਦ ਆ ਕੇ ਦੇਖਣ। ਔਰ ਖਾਸ ਕਰਕੇ ਵਿਧਾਇਕ ਸਾਹਿਬ, ਤੁਸੀਂ ਵੀ ਇਹ ਖਬਰ ਜ਼ਰੂਰ ਦੇਖੋ, ਤੁਹਾਡੇ ਵੀ ਧਿਆਨ 'ਚ ਆਏਗਾ ਕਿ ਪਟਿਆਲੇ ਦੇ ਲੋਕ ਕਿਸ ਨਰਕ ਭਰੀ ਜ਼ਿੰਦਗੀ ਜੀ ਰਹਿਣ ਲਈ ਮਜਬੂਰ ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।